Punjab ਭਰ 'ਚ ਹੜ੍ਹਾਂ ਨੇ ਕਿਸ ਕਦਰ ਮਾਰ ਮਾਰੀ ਹੈ, ਸ਼ਾਇਦ ਹੁਣ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ। ਤਾਂ ਇਸ ਵਕਤ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਜ ਹੁਸ਼ਿਆਰਪੁਰ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਰਸਦ ਦੀਆਂ ਛੇ ਟਰਾਲੀਆਂ ਲੈ ਕੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪਹੁੰਚੀ ਹੈ ਤੇ ਅੱਜ ਅਦਾਰਾ hoshiarpur news ਦੀ ਟੀਮ ਵੀ ਉਹਨਾਂ ਦਾ ਹਿੱਸਾ ਹੈ, ਉਹਨਾਂ ਦਾ ਮੈਂਬਰ ਆ ਤੇ ਉਹਨਾਂ ਦੇ ਨਾਲ ਹੁਣ ਅਸੀਂ ਹਲਕਾ ਡੇਰਾ ਬਾਬਾ ਨਾਨਕ ਅਧੀਨ ਆਉਂਦੇ ਪਿੰਡ ਰਣਸੀਕੇ ਤਲਾਂ ਵਿਖੇ ਮੌਜੂਦ ਹਾਂ। ਹਾਲਾਤਾਂ ਦੀ ਇੱਥੋਂ ਦੀ ਗੱਲ ਕਰੀਏ ਤਾਂ ਹਾਲਾਤ ਇੱਥੋਂ ਦੇ ਜਿਹੜੇ ਉਹ ਕਾਫੀ ਨਾਜ਼ੁਕ ਨੇ, ਕਿਉਂਕਿ ਤਸਵੀਰਾਂ ਇਸ ਤਰ੍ਹਾਂ ਦੀਆਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਨੂੰ ਅਸੀਂ ਚਾਹ ਕੇ ਵੀ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਆਮ ਲੋਕਾਂ ਦਾ, ਪੰਜਾਬੀਆਂ ਦਾ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਇਹ ਹੁਣ ਤਾਂ ਖੁਦਾ ਜਾਣਦਾ। ਤੇ ਤਸਵੀਰਾਂ ਤੁਹਾਨੂੰ ਕੈਮਰਾ ਪਰਸਨ ਨੂੰ ਕਹਾਂਗੇ ਕਿ ਥੋੜ੍ਹੀਆਂ ਅੱਗੇ ਹੋ ਕੇ ਘਰ ਦੀਆਂ ਦਿਖਾ ਦੇਣ। ਦੱਸਿਆ ਜਾ ਰਿਹਾ ਕਿ ਇਸ ਪਿੰਡ ਦੇ ਵਿੱਚ ਜਿਹੜਾ ਸੱਤ ਸੱਤ ਫੁੱਟ ਤੋਂ ਲੈ ਕੇ ਅੱਠ ਫੁੱਟ ਦੇ ਕਰੀਬ ਪਾਣੀ ਸੀ ਤੇ ਜਿਸ ਮਕਾਨ ਦੀਆਂ ਤਸਵੀਰਾਂ ਤੁਸੀਂ ਇਹ ਵੇਖ ਰਹੇ ਹੋ, ਮਕਾਨ ਦੀ ਹਾਲਤ ਹੈ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਪਹਿਲਾਂ ਹੀ ਕੋਈ ਬਹੁਤੀ ਵਧੀਆ ਵੀ ਨਹੀਂ ਸੀ, ਪਰੰਤੂ ਹੁਣ ਪਰੰਤੂ ਪਰਿਵਾਰ ਹੈ ਜਿਹੜਾ ਉਹ ਇਸੇ ਮਕਾਨ ਦੇ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰ ਰਿਹਾ ਸੀ। ਤਾਂ ਥੱਲੜੀਆਂ ਤਸਵੀਰਾਂ ਜਿਹੜੀਆਂ ਦਿਖਾ ਦਿਓ, ਸਾਰਾ ਘਰ ਹੈ ਜਿਹੜਾ ਉਹ ਗਾਰ ਦੇ ਨਾਲ ਹੁਣ ਭਰ ਚੁੱਕਿਆ ਤੇ ਘੱਟੋ ਘੱਟ ਦੱਸਿਆ ਜਾ ਰਿਹਾ ਕਿ ਇੱਕ ਇੱਕ ਫੁੱਟ ਦੇ ਕਰੀਬ ਗਾਰ ਹੈ ਜਿਹੜੀ ਇਹਨਾਂ ਦੋ ਘਰਾਂ ਦੇ ਵਿੱਚ ਪਈ ਹੋਈ ਹੈ। ਇੱਕ ਇਹ ਘਰ ਹੈ ਤੇ ਇੱਕ ਸੇਮ ਇਹੀ ਹਾਲਾਤ ਆ ਹਾਲਾਤ ਆ ਜਿਹੜੇ ਉਹ ਨਾਲ ਦੇ ਘਰ ਦੇ ਵੀ ਨੇ। ਤਾਂ ਬਜ਼ੁਰਗ ਨੇ ਤਾਂ ਸਭ ਤੋਂ ਜਿਹੜੀ ਇੱਕ ਹੜ੍ਹਾਂ ਦੀ ਤਾਂ ਤਰਾਸਦੀ ਰਹੀ ਹੈ, ਪਰੰਤੂ ਉਸ ਦੇ ਨਾਲ ਨਾਲ ਇੱਕ ਹੋਰ ਹੈ ਕਿ ਜਿਹੜੇ ਘਰ ਦਾ ਜੋ ਕਮਾਉਂਦੇ ਸੀ, ਘਰ ਦਾ ਗੁਜ਼ਾਰਾ ਕਰਦੇ ਸੀ, ਹਾਲਾਂਕਿ ਘਰ ਦੇ ਵਿੱਚ ਦੋ ਨੌਜਵਾਨ ਵੀ ਨੇ, ਉਮਰ ਛੋਟੀ ਹੈ, ਦਿਹਾੜੀ ਟੱਪਾ ਕਰਦੇ ਨੇ, ਤਾਂ ਉਹਨਾਂ ਦੇ ਪਿਤਾ ਜੀ ਨੂੰ ਵੀ ਜਿਹੜਾ ਦੱਸਿਆ ਜਾ ਰਿਹਾ ਕਿ ਬਾਪੂ ਹੋਰਾਂ ਨੂੰ ਜਿਹੜਾ ਹੁਣ ਹਾਰਟ ਅਟੈਕ ਹੋਇਆ ਤੇ ਉਸ ਤੋਂ ਬਾਅਦ ਜਿਹੜੀ ਦੋਹਰੀ ਮਾਰ ਇਸ ਪਰਿਵਾਰ ਤੇ ਪਈ ਹੈ। ਤਾਂ ਸਮਾਜ ਸੇਵੀਆਂ ਨੂੰ ਬੇਨਤੀ ਹੈ ਕਿ ਜ਼ਰੂਰ ਅਸੀਂ ਇਸ ਦਾ ਇਹਨਾਂ ਦਾ ਐਡਰੈਸ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ, ਖਾਤਾ ਨੰਬਰ, Account no. ਵੀ ਆਪਾਂ ਤੁਹਾਡੇ ਨਾਲ ਔਨ ਸਕਰੀਨ ਸ਼ੇਅਰ ਕਰ ਦਿਆਂਗੇ। ਜੇਕਰ ਕੋਈ ਮਦਦ ਇਹਨਾਂ ਦੀ ਕਰਨਾ ਚਾਹੁੰਦਾ ਤਾਂ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਤੁਸੀਂ ਕਰ ਸਕਦੇ ਹੋ। ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਮਾਤਾ ਜੀ ਦੇ ਨਾਲ। ਤਾਂ ਮਾਤਾ ਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ Lakhwinder kaur.
ਮਾਤਾ ਜੀ, ਕਿਹੜਾ ਪਿੰਡ ਹੈ ਜੀ, ਇੱਕ ਵਾਰ ਦੱਸ ਦਿਓ ਤੁਸੀਂ।
ਰਣਸੀਕੇ ਤਲਾ।
ਠੀਕ ਹੈ ਜੀ। ਪਿਛਲੇ ਕਿੰਨੇ ਕੁ ਸਮੇਂ ਤੋਂ ਇੱਥੇ ਮਾਤਾ ਜੀ ਰਹਿ ਰਹੇ ਹੋ ਤੁਸੀਂ?
ਹਾਂਜੀ। ਹੁਣ ਮੈਨੂੰ ਹੋ ਗਏ ਹੋਣੇ ਇੱਥੇ ਤੀਹ ਕੁ ਸਾਲ ਹੋ ਗਏ ਹੋਣੇ।
ਮਾਤਾ ਜੀ, ਬਹੁਤ ਮਾੜੇ ਹਾਲਾਤ ਰਹੇ ਦੱਸਿਆ ਜਾ ਰਿਹਾ ਪਿੰਡ ਵਾਸੀਆਂ ਵੱਲੋਂ।
ਹਾਂਜੀ।
ਕਿੰਨੀ ਕੁ ਹੜ੍ਹਾਂ ਦੀ ਮਾਰ ਪਈ ਹੈ ਜੀ ਇਸ ਪਿੰਡ ਦੇ ਵਿੱਚ?
ਦੋ ਤਿੰਨ ਵਾਰ।
ਦੋ ਤਿੰਨ ਵਾਰੀ ਪਈ ਹੈ ਜੀ।
ਹਾਂਜੀ।
ਅੱਠ ਅੱਠ ਫੁੱਟ ਦੱਸਿਆ ਜਾ ਰਿਹਾ ਸੀ ਪਾਣੀ ਸੀਗਾ ਪਿੰਡ ਦੇ ਵਿੱਚ ਜੀ।
ਹਾਂਜੀ ਹਾਂਜੀ ਹਾਂਜੀ।
ਘਰ ਦੇ ਮਾਤਾ ਜੀ ਹਾਲਾਤ ਬੇਹੱਦ ਹੁਣ ਨਾਜ਼ੁਕ ਬਣ ਚੁੱਕੇ ਨੇ, ਅਜੇ ਵੀ ਘਰ ਚ ਹੁੰਦਾ ਕਿਸੇ ਵਕਤ ਵੀ ਇਹ ਡਿੱਗ ਸਕਦਾ ਜੀ।
ਹਾਂਜੀ ਹਾਂਜੀ ਝੋਨਾ।
ਹਾਂਜੀ ਹਾਂਜੀ, ਛੱਤ ਥੱਲੇ ਵੜਨ ਨੂੰ ਜੀਅ ਨਹੀਂ ਕਰਦਾ ਹੁਣ, ਸਾਨੂੰ ਡਰ ਲੱਗਦਾ।
ਹੁਣ ਗਾਰਾ ਵੀ ਜਿਹੜਾ ਫੁੱਟ ਫੁੱਟ ਡੇਢ ਡੇਢ ਫੁੱਟ ਦੇ ਕਰੀਬ ਪਿਆ ਹੋਇਆ ਜੀ।
ਠੀਕ ਹੈ ਜੀ, ਹਾਂਜੀ, ਵੇਖੋ ਉਹ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ।
ਕਿੱਥੇ ਰਹਿ ਰਹੇ ਹੋ ਮਾਤਾ ਜੀ ਇਸ ਵਕਤ ਫਿਰ ਤੁਸੀਂ?
ਅਸੀਂ ਹੁਣ ਕਿਤੇ ਗੁਆਂਢੀਆਂ ਘਰ ਰਹਿ ਰਹੇ ਹਾਂ।
ਗੁਆਂਢੀਆਂ ਘਰ ਰਹਿ ਰਹੇ ਹੋ ਜੀ।
ਹਾਂਜੀ।
ਤੇ ਰਾਸ਼ਨ ਪਾਣੀ, ਰੋਟੀ ਪਾਣੀ ਦਾ ਫਿਰ ਕਿਵੇਂ ਸਰਦਾ ਹੈ ਜੀ?
ਰਾਸ਼ਨ ਪਾਣੀ ਥੋੜ੍ਹਾ ਬਹੁਤਾ ਲਿਆਂਦਾ ਸੀ, ਉਹਦੇ ਵਿੱਚੋਂ ਹੀ ਗੁਜ਼ਾਰਾ ਚੱਲਦਾ।
ਜੀ, ਠੀਕ ਹੈ। ਤੁਹਾਡਾ ਛੋਟੇ ਵੀਰ ਕਿਆ ਨਾਮ ਹੈ?
ਮੇਰਾ ਨਾਮ ਭੋਲੂ।
ਠੀਕ ਹੈ। ਕਾਰੋਬਾਰ ਕਰਦੇ ਹੋ ਤੁਸੀਂ ਵੀ, ਕੰਮ ਕਾਜ ਕਰਦੇ ਹੋ
ਬਿਲਡਿੰਗ ਦਾ ਕੰਮ ਕਰਦਾ, ਡੈਡੀ ਨੂੰ ਅਟੈਕ ਹੋ ਗਿਆ ਤੇ ਉਸ ਕਰਕੇ ਪਿੱਛੇ ਮਤਲਬ ਕਿ ਕਰਨੀ ਪੈਂਦਾ, ਉਹਦੀ ਕੇਅਰ ਕਰਨੀ ਪੈਂਦੀ, ਮੈਂ ਛੱਡਤਾ ਫਿਰ ਬਿਲਡਿੰਗ ਦਾ ਕੰਮ।
ਪਰ ਪਾਪਾ ਅਟੈਕ ਹੋ ਗਿਆ, ਫਿਰ ਹਟ ਗਏ।
ਜੀ?
ਅਤੇ
ਬੜੇ ਮਾੜੇ ਹੁਣ ਹਾਲਾਤ ਨੇ।
ਹਾਂਜੀ।
ਤੇ ਪਹੁੰਚਿਆ ਕੋਈ ਰਾਜਨੀਤਿਕ ਨੁਮਾਇੰਦਾ ਇੱਥੇ ਪਹੁੰਚਿਆ, ਕਿਸੇ ਨੇ ਮਦਦ ਦਾ ਹੱਥ ਅੱਗੇ ਵਧਾਇਆ ਜੀ?
ਨਹੀਂ ਨਹੀਂ, ਇੱਥੇ ਨਹੀਂ ਕੋਈ ਪਹੁੰਚਿਆ ਭਾਅ ਜੀ।
ਕੋਈ ਨਹੀਂ ਪਹੁੰਚਿਆ ਅਜੇ ਤੱਕ।
ਨਹੀਂ ਨਹੀਂ ਪਹੁੰਚਿਆ।
ਕਿੰਨੀ ਕੁ ਔਖਿਆਈ ਹੈ, ਕਿਉਂਕਿ ਇੱਕ ਤਾਂ ਹੜ੍ਹ ਦੀ ਮਾਰ ਪਈ ਹੈ, ਦੂਜਾ ਜਿੱਥੇ ਰਹਿ ਕੇ ਆਪਣਾ ਜੀਵਨ ਬਸਰ ਕਰਨਾ ਸੀ ਉੱਥੋਂ ਦੇ ਹਾਲਾਤ ਵੀ ਜਿਹੜੇ ਉਹ ਬੇਹੱਦ ਚਿੰਤਾਜਨਕ, ਦਰਦਨਾਕ ਨੇ ਜੀ।
ਹਾਂਜੀ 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 ਹੁਣ ਕੀ ਕਰ ਸਕਦੇ ਹਾਂ ਭਰਾ, ਵੇਖ ਲਓ ਤੁਹਾਡੇ ਸਾਹਮਣੇ ਪੈਲੀ ਵੀ ਗਈ, ਮਤਲਬ ਕਿ ਫਸਲ ਵੀ ਡੁੱਬ ਗਈ ਅਤੇ ਘਰ ਵੀ ਇਹੋ ਹਾਲ- ਹਾਲਾਤ ਹੋ ਗਏ ਘਰ ਦੇ ਵੀ। ਹੁਣ ਕੀ ਕਰ ਸਕਦੇ।
ਤੇ ਹੁਣ ਇਹ ਤਾਂ ਬਹੁਤ ਮਿਹਨਤ ਲੱਗੇਗੀ, ਇਹ ਤਾਂ ਘੱਟੋ ਘੱਟ ਵੀ ਪੰਦਰਾਂ ਵੀਹ ਦਿਨ ਪਹਿਲਾਂ ਤਾਂ ਇਹ ਸੁੱਕੇਗਾ ਹੀ ਨਹੀਂ ਜੇਕਰ ਆਪਾਂ ਬਾਹਰ ਵੀ ਕੱਢਦੇ ਹਾਂ ਜੀ।
ਉੱਤੋਂ ਚੋਈ ਜਾਣ ਡਿਆ ਨਾ, ਉੱਤੋਂ ਵੀ ਚੋਈ ਜਾਣ ਡਿਆ, ਮਤਲਬ ਕਿ ਥੱਲੇ ਵੀ ਗਾੜ ਕਿੰਨੀ ਕਿੰਨੀ ਚੜ੍ਹ ਗਈ ਹੈ। ਹੁਣ ਕੀ ਕਰ।
ਕਿ ਮਕਾਨ ਦੀ ਇੱਕ ਵਾਰ ਪ੍ਰੀਤ ਜੀ ਜਿਹੜੀਆਂ ਤਸਵੀਰਾਂ ਬਾਹਰਲੀਆਂ ਵੀ ਦਿਖਾ ਦਿਓ ਕਿ ਕੋਈ ਬਹੁਤੀ ਵਧੀਆ ਅਹ, ਮਕਾਨ ਦੀ ਹਾਲਤ ਨਹੀਂ ਹੈ
ਇਹ ਮਤਲਬ ਕਿ ਡਿੱਗਣ ਹੀ ਵਾਲਾ ਕਮਰਾ, ਮਤਲਬ ਕਿ ਇਹ 'ਤੇ ਰਹਿ ਵੀ ਨਹੀਂ ਸਕਦੇ ਹੁਣ, ਡਿੱਗਣ ਹੀ ਵਾਲਾ, ਮਤਲਬ ਕਿ ਉੱਤੋਂ ਛੱਤਾਂ ਵੀ ਚੋਣ ਡੀਆਂ।
ਜੀ।
ਹਾਂਜੀ, ਅਤੇ ਡਰ ਲੱਗਣ ਡਿਆ ਇਹਦੇ ਵਿੱਚ ਰਹਿਣ ਨੂੰ ਵੀ।
ਤੇ ਕੀ ਹੁਣ ਸਰਕਾਰ ਪ੍ਰਸ਼ਾਸਨ ਤੱਕ ਕੋਈ ਪਹੁੰਚਿਆ, ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਸੀ?
ਨਹੀਂ, ਇੱਥੇ ਨਹੀਂ ਕੋਈ ਪਹੁੰਚਿਆ ਭਾਅ ਜੀ।
ਕੋਈ ਨਹੀਂ ਆਇਆ ਜੀ।
ਨਹੀਂ ਨਹੀਂ ਆਇਆ।
ਤੇ ਕੋਈ ਰਾਸ਼ਨ ਰੂਸ਼ਨ ਦਾ ਕਿਵੇਂ ਹੋ ਰਿਹਾ ਜੀ?
ਰਾਸ਼ਨ ਭਾਅ ਜੀ ਮੰਮੀ ਜਿੱਦਾਂ ਆਖਿਆ, ਮਤਲਬ ਕਿ ਕੁਛ ਲੈਣ ਤਾ ਦੁਕਾਨ ਤੋਂ, ਉਹ ਚੱਲਣ ਡਿਆ ਵਾ।
ਹਾਂਜੀ, ਪਾਣੀ ਦੀ ਬਾਈ ਸੁਣ ਕੇ ਫਿਰ ਥੋੜਾ ਬਹੁਤਾ ਲੈ ਆਂਦਾ।
ਅਤੇ ਥੋੜ੍ਹਾ ਬਹੁਤਾ ਲੈਣ ਤਾ।
ਜੀ। ਤੇ ਇਹ ਜਿਹੜਾ ਨਾਲ ਦਾ ਘਰ ਉਹ ਕਿਹਨਾਂ ਦਾ ਜੀ?
ਉਹ ਇਹਨਾਂ ਦੇ ਤਾਏ ਦਾ, ਤਾਏ ਦਾ ਜੀ।
ਉਹ ਦੂਜਾ ਤਾਇਆ ਜੀ ਦਾ ਏ। ਹਾਂਜੀ।
ਹਾਂਜੀ ਹਾਂ
ਉਹਨਾਂ ਦਾ ਵੀ ਇਹੀ ਹਾਲਾਤ ਹੈ ਜੀ ਫਿਰ?
ਉਹਨਾਂ ਦੇ ਵੇਖ ਹਾਲਾਤ।
ਹਾਂਜੀ, ਉਹਨਾਂ ਦੇ ਉਹਨਾਂ ਦੇ ਵੀ ਇਹੋ ਹੀ।
ਉਹ ਮਾਤਾ ਜੀ ਆ ਗਏ।
ਆਓ ਮਾਤਾ ਜੀ।
ਅੱਛਾ ਜੀ। ਤੇ ਇਹ ਇਹ ਮਾਤਾ ਜੀ ਉਹ ਵੀ ਪਹੁੰਚੇ ਨੇ। ਤਾਂ ਇਹ ਦੂਸਰਾ ਮਕਾਨ ਹੈ ਜਿਹੜਾ ਉਹ ਦੱਸਿਆ ਜਾ ਰਿਹਾ। ਮਾਤਾ ਜੀ ਥੋੜਾ ਇੱਥੇ ਆ ਜਾਓ, ਧਿਆਨ ਨਾਲ ਆਈਓ ਥੋੜਾ ਤੁਸੀਂ, ਕੋਈ ਜਾ ਨਹੀਂ ਹੋਣਾ ਕਿ ਮੂਹਰੇ ਦੀਵਾਰ ਜੀ ਬਣੀ ਹੋਈ ਹੈ। ਮਾਤਾ ਜੀ ਥੋੜਾ ਲਿਓ ਹੱਥ ਫੜਾ ਦਿਓ, ਆ ਜਾਓ ਅੱਗੇ ਨੂੰ ਤੁਸੀਂ। ਮਾਤਾ ਜੀ ਇਹ ਤੁਹਾਡਾ ਮਕਾਨ ਹੈ ਜੀ?
ਹਾਂਜੀ, ਆ ਪੁੱਤ ਸਾਡਾ।
ਤੇ ਬਹੁਤ ਮਾੜੇ ਹਾਲਾਤ ਹੋ ਗਏ ਤੁਹਾਡੇ ਵੀ, ਇੱਦਾਂ ਚਿੱਕੜ ਭਰਿਆ ਭਰਿਆ ਹੋਇਆ, ਗਾਰਾ ਭਰਿਆ ਹੋਇਆ ਜੀ ਅੰਦਰ
ਹਾਂਜੀ, ਵੇ ਏਦਾਂ ਹੀ, ਹਾਂਜੀ, ਵੇਖ ਲਓ ਤੁਸੀਂ, ਵੇਖ ਸਕਦੇ ਸਭ ਕੁਛ।
ਜੀ।
ਹਾਂਜੀ।
ਘਰ ਦੇ ਵਿੱਚ ਮਾਤਾ ਜੀ ਕੌਣ ਕੌਣ ਰਹਿੰਦਾ ਜੀ?
ਘਰ ਚ ਅਸੀਂ ਓਦਾਂ ਛੇ ਜੀ ਆ, ਉਹ ਅਲੱਗ ਵਾ। ਆ ਬੇਟਾ ਵੱਡਾ, ਅਸੀਂ ਅਲੱਗ ਵਾਂ ਪੁੱਤ।
ਤੇ ਫਿਰ ਉਹਨਾਂ ਦਾ ਆਪਣਾ ਮਕਾਨ ਵਗੈਰਾ ਬਣਿਆ ਹੋਇਆ ਜੀ?
ਨਹੀਂ, ਉਹਨਾਂ ਦਾ ਵੀ ਉਹ ਇੱਕ ਕਮਰਾ ਉਹਨਾਂ ਕੋਲ, ਇੱਕ ਸਾਡੇ ਕੋਲ।
ਅੱਛਾ, ਇੱਕ ਕਮਰਾ ਉਹਨਾਂ ਦਾ, ਠੀਕ ਹੈ ਜੀ।
ਹਾਂ।
ਤੇ ਕਾਰੋਬਾਰ ਫਿਰ ਕਿਆ ਕਰਦੇ ਨੇ ਸਾਰੇ ਜੀ?
ਕਾਰੋਬਾਰ ਕੋਈ ਨਹੀਂ ਹੈਗਾ ਬਾਊ, ਮਿਹਨਤ ਉਹੀ ਪੈਲੀ ਦੀ ਜਿਹੜੀ ਡੇਢ ਕਿੱਲਾ ਪੈਲੀ ਆਉਂਦੀ, ਕਿੱਲਾ ਡੇਢ ਕਿੱਲਾ, ਉਹਦੇ ਤੋਂ ਰੋਟੀ ਜੇ ਰੁੜ ਜੇ ਫਸਲ ਤੇ ਫਿਰ ਕੋਈ ਨਹੀਂ, ਜੇ ਦਿਹਾੜੀ ਕਰ ਲੈਣ ਠੀਕ ਆ, ਨਹੀਂ ਤੇ ਨਹੀਂ ਕਰਦੇ ਕੰਮ ਕੋਈ ਵੀ।
ਤੇ ਫਸਲ ਬਚੀ ਹੈ ਮਾਤਾ ਜੀ? ਕਿਉਂਕਿ ਆਪ- ਅਸੀਂ ਜਿੰਨੀ ਕੁ ਦੇਖੀ ਆ ਫਸਲਾਂ ਪੂਰੀਆਂ ਉਹ ਤਬਾਹ ਹੋ ਗਈਆਂ ਜੀ।
ਨਹੀਂ। ਹਾਂਜੀ, ਫਸਲ ਨਹੀਂ ਸਾਡੀ ਬਚੀ, ਰੁੜ ਗਈ ਸਾਰੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ ਮਦਦ ਕਰਨੀ ਚਾਹੀਦੀ ਹੈ? ਕਿਉਂਕਿ ਹਾਲਾਤ ਬਹੁਤ ਮਾਤਾ ਜੀ ਇਹ ਖਰਾਬ ਨੇ, ਤਾਂ ਸਾਨੂੰ ਕਾਫੀ ਸਮਾਂ ਪੈਰਾਂ ਤੇ ਆਉਣ ਨੂੰ ਲੱਗ ਜਾਏਗਾ ਜੀ।
ਸਾਨੂੰ ਚਾਹੀਦਾ, ਹਾਂਜੀ, ਸਾਨੂੰ ਚਾਹੀਦਾ ਵੀ ਮਕਾਨ ਬਣਾ ਦੇਣ ਸਾਡਾ, ਭਾਵੇਂ ਦੋ ਕਮਰੇ ਬਣਾ ਦੇਣ ਮੈਨੂੰ, ਵੀ ਸਾਡੇ ਕੋਲ ਵੀ ਇੱਦਾਂ ਨਹੀਂ ਰਿਹਾ ਜਾਂਦਾ।
ਜੀ ਜੀ।
ਹੁਣ ਪੰਦ ਮਹੀਨਾ ਸਾਡਾ ਇੱਥੇ ਇੱਦਾਂ ਲੱਗਣਾ, ਅਸੀਂ ਕਿਸੇ ਦੇ ਘਰ ਧੱਕੇ ਖਾਣ ਡਏ ਆ ਹਨਾ, ਤੇ ਫਿਰ ਪ- ਕਿੰਨੀ ਮੁਸ਼ਕਲ ਆ ਬਾਊ ਕਿਸੇ ਦੇ ਘਰ। ਅੱਜ ਸਾਨੂੰ ਕੋਈ ਘਰੋਂ ਕੱਢ ਦੇ ਤੇ ਫਿਰ ਅਸੀਂ ਕਿੱਧਰ ਜਾਈਏ?
ਤੇ ਰਾਸ਼ਨ ਪਾਣੀ ਦਾ ਮਾਤਾ ਜੀ ਕਿਵੇਂ ਚੱਲ ਰਿਹਾ, ਗੁਜ਼ਾਰਾ ਹੋ ਰਿਹਾ, ਪਹੁੰਚ ਰਿਹਾ ਰਾਸ਼ਨ ਪਾਣੀ ਕਿ ਨਹੀਂ ਕੋਈ ਲੈ ਕੇ ਆਇਆ?
ਨਹੀਂ, ਰਾਸ਼ਨ ਪਾਣੀ ਸਾਨੂੰ ਉਹਨਾਂ ਨੇ, ਉਹ ਜਿਹੜੇ ਕੈਂਪ ਲੱਗਾ ਨਾ, ਉਹਨਾਂ ਨੇ ਸਾਨੂੰ ਘੱਲਿਆ ਥੋੜ੍ਹਾ ਜਿਹਾ, ਤੇ ਆਟਾ ਨਹੀਂ ਘਲਾਇਆ, ਬਾਕੀ ਸਾਨੂੰ ਸਾਰਾ ਕੁਛ ਵੀ ਸੌਦਾ ਦਿੱਤਾ ਇੰਨਾ ਕੁ।
ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਆਟਾ ਨਹੀਂ ਆਇਆ ਜੀ।
ਆਟਾ ਨਹੀਂ ਆਇਆ।
ਤੇ ਬਿਸਤਰੇ ਮੰਜੇ ਵਗੈਰਾ ਕੁਛ ਨਹੀਂ ਆਇਆ ਜੀ?
ਹਾਂਜੀ। ਕੁਛ ਨਹੀਂ। ਨਹੀਂ, ਅਜੇ ਕੁਛ ਨਹੀਂ ਆਇਆ।
ਚਲੋ ਹੁਸ਼ਿਆਰਪੁਰੋਂ ਆਏ ਆਏ ਆ ਸਾਡੇ ਸਾਰੇ ਨੌਜਵਾਨ, ਇਹ ਕਰੂਗੇ। ਭਾਜੀ ਤੁਸੀਂ ਪਹਿਲਾਂ ਲਿਸਟਾਂ ਤਿਆਰ ਕਰਕੇ ਲਗਾਈ ਸੀ ਇਹਨਾਂ ਦੀਆਂ ਜੀ?
ਹਾਂਜੀ ਚੇਤਨ ਜੀ,
ਕੋਈ ਗੱਲ ਨਹੀਂ, ਥੋੜਾ ਹੌਸਲੇ ਨਾਲ।
ਮਤਲਬ ਤਿੰਨ ਚਾਰ ਦਿਨ ਪਹਿਲਾਂ ਅਸੀਂ ਆਏ ਸੀਗੇ ਅਤੇ ਮਾਤਾ ਜੀ ਸਾਨੂੰ ਮਿਲੇ ਅਤੇ ਇਹਨਾਂ ਦਾ ਬੇਟਾ, ਘਰ ਦੇ ਹਾਲਤ ਦੇਖੋ ਤੁਸੀਂ। ਅਤੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਵਾਰ-ਵਾਰ ਇਹ ਸੋਸ਼ਲ ਮੀਡੀਆ 'ਤੇ ਪੋਸਟਾਂ ਪਾ ਰਹੀਆਂ ਵੀ ਬਹੁਤ ਰਾਸ਼ਨ ਆ ਗਿਆ ਜੀ, ਪਤਾ ਨਹੀਂ ਕਿੰਨੀ ਕੁ ਵੱਡੀ ਸੇਵਾ ਹੋ ਗਈ। ਅਤੇ ਜਦੋਂ ਅਸੀਂ ਇੱਥੇ ਆ ਕੇ ਦੇਖੇ, ਕੁਛ ਮੀਟਰ 'ਤੇ ਕੈਂਪ ਲੱਗਾ, ਚਲੋ ਸੇਵਾ ਵੀ ਕਰਦੇ, ਸਾਰਾ ਕੁਛ ਕਰਦੇ, ਪਰ ਇਹ ਹਾਲਾਤ ਤੁਸੀਂ ਦੇਖੋ, ਮਤਲਬ ਇੱਕ ਮਾਤਾ ਬਜ਼ੁਰਗ, ਮਤਲਬ ਇੱਥੇ ਦੇਖ ਹੀ ਨਹੀਂ ਹੁੰਦਾ ਸੀ, ਮਤਲਬ ਵੀਡੀਓ ਬਣਾਉਣ ਨੂੰ ਨਹੀਂ ਦਿਲ ਕਰਦਾ ਸੀਗਾ ਇੱਥੇ। ਅਤੇ ਇਸ ਕਰਕੇ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਉਹ ਜੇ ਕੋਈ ਦਸਵੰਧ ਦੀ ਸੇਵਾ ਤੁਹਾਨੂੰ ਦਿੰਦਾ, ਉਹ ਸਹੀ ਜਗ੍ਹਾ ਪਹੁੰਚਾਓ। ਮਤਲਬ ਜੋ ਹਾਲਾਤ ਵਾ ਇੱਥੇ ਦੇਖ ਹੀ ਨਹੀਂ ਹੁੰਦਾ, ਇਹਨਾਂ ਨੂੰ ਕਿੰਨੀ ਵਾਰ ਮਾਰ ਪੈ ਚੁੱਕੀ ਹੜ੍ਹ ਦੀ।
ਉਹ ਹੁਣ ਜੋ ਮਾਤਾ ਜੀ ਦੂਜੀ ਦੱਸ ਰਹੇ ਸੀ, ਕਹਿੰਦੇ ਦੋ ਤੋਂ ਤਿੰਨ ਵਾਰੀ ਇਸ ਵਾਰੀ ਪੈ ਗਈ ਹੈ ਜੀ ਮਾਰ। ਪਿੰਡ ਹੋਰ ਵੀ ਸਾਡਾ ਪਿੰਡ ਵਾਸੀ ਵੀ ਤੁਰੇ ਨੇ ਜਿਹੜੇ ਉਹ ਪਿੱਛੇ ਬਾਈ ਜੀ ਹੁਣੀ ਖੜੇ ਆ, ਕਹਿੰਦੇ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਰਿਹਾ ਜੀ।
ਅਤੇ ਅਸੀਂ ਚਲੋ ਅਸੀਂ ਆਪਣੇ ਤੌਰ 'ਤੇ ਹੁਸ਼ਿਆਰਪੁਰ ਦੀ ਸੰਗਤ ਨੇ ਬਹੁਤ ਸਪੋਰਟ ਕੀਤੀ, ਸਮੂਹ ਇਲਾਕਾ ਨਿਵਾਸੀਆਂ ਨੇ, ਅਤੇ ਅਸੀਂ ਜੋ ਵੀ ਸਰਦਾ ਬਣਦਾ ਆਪਾਂ ਲੈ ਕੇ ਆਏ ਹਾਂ। ਜੋ ਹਾਂਜੀ ਹਾਂਜੀ, ਮੰਜੇ ਵੀ ਹੈਗੇ ਆ, ਗੱਦੇ ਵੀ ਹੈਗੇ ਆ, ਚਾਦਰਾਂ, ਰਾਸ਼ਨ ਜੋ ਇਹਨਾਂ ਨੂੰ ਚਾਹੀਦਾ, ਤਰਪਾਲਾਂ, ਮੱਛਰਦਾਨੀਆਂ, ਜੋ ਵੀ ਇਹਨਾਂ ਨੂੰ ਚਾਹੀਦਾ, ਅਸੀਂ ਜੋ ਵੀ ਲਿਆਂਦਾ ਉਹ ਪਹੁੰਚਾਵਾਂਗੇ।
ਹੁਣ ਇਹਨਾਂ ਨੂੰ ਮੰਜੇ ਮਿਸਤਰੀਆਂ ਦੀ ਲੋੜ ਹੈ, ਰਾਸ਼ਨ ਦੀ ਲੋੜ ਹੈ, ਆਪਣੇ ਕੋਲ ਹੈ ਸਾਰੇ ਪ੍ਰਬੰਧ? ਜੀ ਜੀ ਬਿਲਕੁਲ। ਮਾਤਾ ਜੀ, ਜੇਕਰ ਤੁਹਾਡੇ ਕੋਲ ਖਾਤਾ ਨੰਬਰ ਹੈ ਤੁਹਾਡਾ ਆਪਣਾ ਕੋਈ ਸਾਡੇ ਨਾਲ ਸਾਂਝਾ ਕਰ ਦਿਓ, ਅਸੀਂ ਜਦੋਂ ਖਬਰ ਚਲਾਵਾਂਗੇ ਤੁਹਾਡਾ ਵੀ ਮੈਂਸ਼ਨ ਕਰ ਦਿਆਂਗੇ ਵਿੱਚ ਵਿੱਚ ਦੇ ਦਿਆਂਗੇ ਖਾਤਾ ਨੰਬਰ, ਤੇ ਨਾਲ ਜਿਹੜੇ ਹੋਰ ਮਾਤਾ ਜੀ ਨੇ ਉਹ ਵੀ ਤੁਹਾਡੇ ਘਰ ਦੇ ਹੀ ਨੇ ਜੀ, ਉਹਨਾਂ ਦਾ ਵੀ ਦੇ ਦਿਆਂਗੇ। ਜੇਕਰ ਕੋਈ ਮਦਦ, ਇਹੀ ਅਪੀਲ ਹੈ ਜੀ ਕਿ ਜੇਕਰ ਕੋਈ ਮਦਦ ਕਰਨਾ ਚਾਹੁੰਦਾ, ਡਾਇਰੈਕਟ ਆਪਾਂ ਇਹਨਾਂ ਦੇ ਫੋਨ ਨੰਬਰ ਵੀ ਖਬਰ ਦੇ ਵਿੱਚ ਮੈਂਸ਼ਨ ਕਰ ਰਹੇ ਹਾਂ, ਇਹਨਾਂ ਦਾ ਖਾਤਾ ਨੰਬਰ ਵੀ ਆਪਾਂ ਦੋਹਾਂ ਪਰਿਵਾਰਾਂ ਦਾ ਜਿਹੜਾ ਉਹ ਸਾਂਝਾ ਕਰ ਰਹੇ ਹਾਂ ਤੁਹਾਡੇ ਨਾਲ, ਤਾਂ ਤੁਸੀਂ ਸਿੱਧੀ ਮਦਦ ਹੈ ਜਿਹੜੀ ਇਹਨਾਂ ਦੇ ਖਾਤਿਆਂ ਦੇ ਵਿੱਚ ਕਰ ਸਕਦੇ ਹੋ, ਕਿਉਂਕਿ ਇਸ ਸਮੇਂ ਦੌਰਾਨ ਬਹੁਤ ਸਾਰੇ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਲਵਲੀ, ਉਹ ਵੀ ਬਹੁਤ ਸਾਰੇ ਸਰਗਰਮ ਹੋ ਜਾਂਦੇ ਨੇ, ਸੇਵਾ ਦੇ ਨਾਂ ਤੇ ਪੈਸੇ ਲੈ ਲਏ ਜਾਂਦੇ ਨੇ, ਪਰੰਤੂ ਉਹ ਸਹੀ ਹੱਥਾਂ ਤੱਕ ਜਿਹੜੇ ਉਹ ਨਹੀਂ ਪਹੁੰਚਦੇ ਨੇ। ਤਾਂ ਦੋਹਾਂ ਪਰਿਵਾਰਾਂ ਦੇ ਮੋਬਾਈਲ ਨੰਬਰ ਵੀ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਆ ਸਕਰੀਨ ਤੇ, ਖਾਤਾ ਨੰਬਰ ਵੀ ਅਸੀਂ ਤੁਹਾਡੇ ਨਾਲ ਸਾਂਝਾ ਕੀਤੇ, ਤਾਂ ਜ਼ਰੂਰ ਜਿੰਨੀ ਕੁ ਹੋ ਸਕਦੀ ਹੈ ਸੇਵਾ ਤੁਸੀਂ ਇਹਨਾਂ ਪਰਿਵਾਰਾਂ ਦੀ ਜਿਹੜੀ ਉਹ ਵੱਧ ਤੋਂ ਵੱਧ ਕੀਤੀ ਜਾਵੇ।